ਇੱਕ ਦਿਨ ਗੁਰੂ ਗੋਬਿੰਦ ਸਿੰਘ ਜੀ ਦੇ ਦੀਵਾਨ ਵਿੱਚ ਸਿੱਖ ਸੰਗਤਾਂ ਆਪ ਜੀ ਦੇ ਪਵਿੱਤਰ ਦਰਸ਼ਨ ਪਰਸ ਕੇ ਆਨੰਦ ਲੈ ਰਹੀਆਂ ਸਨ। ਆਪ ਜੀ ਨੇ ਸਾਰੇ ਪਾਸੇ ਵੇਖ ਕੇ ਇੱਕ ਪ੍ਰਸ਼ਨ ਕੀਤਾ ਕਿ ਜਿਸ ਸਮੇਂ ਭਗਤ ਕਬੀਰ ਜੀ ਹੋਏ ਹਨ, ਤਦੋਂ ਦੇਸ਼ ਦਾ ਰਾਜਾ ਕੌਣ ਸੀ? ਸਭਾ ਵਿੱਚ ਬੈਠੇ ਸਿਆਣੇ ਸਿਆਣੇ ਪੁਰਸ਼ਾਂ ਵਿੱਚੋਂ ਇੱਕ ਨੇ ਵਿਚਾਰ ਕਰਕੇ ਆਖਿਆ, ਗੁਰੂ ਜੀ, ਤਦੋਂ ਹਿਮਾਯੂ ਬਾਦਸ਼ਾਹ ਹੁੰਦਾ ਸੀ। ਦੂਜੇ ਨੇ ਕਿਹਾ, ਜੀ, ਪਥੋਰਾ ਰਾਓ ਹੁੰਦਾ ਸੀ। ਇਸੇ ਤਰ੍ਹਾਂ ਤੀਸਰੇ ਨੇ ਕਿਹਾ, ਜੀ, ਸਿਕੰਦਰ ਬਾਦਸ਼ਾਹ ਹੁੰਦਾ ਸੀ ਅਤੇ ਚੌਥੇ ਨੇ ਬਾਦਸ਼ਾਹ ਦਾ ਨਾਮ ਮਦਨ ਲਾਲ ਦੱਸਿਆ। ਪੰਜਵੇਂ ਨੇ ਕਿਹਾ, ਜੀ, ਜੈਨੀਆਂ ਦਾ ਰਾਜਾ ਹੁੰਦਾ ਸੀ। ਇਸ ਤਰ੍ਹਾਂ ਸਾਰੇ ਅੱਡੋ ਅੱਡ ਬੋਲਦੇ ਗਏ, ਪਰ ਗੁਰੂ ਜੀ ਚੁੱਪ ਕਰਕੇ ਸੁਣਦੇ ਰਹੇ। ਅੰਤ ਨੂੰ ਜਦੋਂ ਸਾਰੇ ਚੁੱਪ ਹੋ ਗਏ ਤਾਂ ਸਤਿਗੁਰੂ ਜੀ ਨੇ ਫਰਮਾਇਆ, ਹਰੀ ਦੇ ਜਨ ਸਭ ਤੋਂ ਉੱਚੇ ਹਨ, ਉਹਨਾਂ ਨੂੰ ਕੋਈ ਅੱਪੜ ਨਹੀਂ ਸਕਦਾ। ਜਾਤ ਵਰਣ ਤੇ ਪਾਤਸ਼ਾਹੀਆਂ ਸਭ ਹਰੀਜਨਾਂ ਤੋਂ ਨੀਵੇਂ ਰਹਿ ਜਾਂਦੇ ਹਨ। ਜਿਵੇਂ ਰਾਜਹੰਸ ਉੱਚਾ ਉੱਡ ਕੇ ਸਮੁੰਦਰ ਤੋਂ ਪਾਰ ਹੋ ਜਾਂਦਾ ਹੈ ਅਤੇ ਜਗਤ ਦੇ ਹੋਰ ਸਾਰੇ ਪੰਛੀ ਸਮੁੰਦਰ ਦੇ ਵਿੱਚ ਹੀ ਰਹਿ ਜਾਂਦੇ ਹਨ। ਵੇਖੋ, ਜਾਤ ਦੇ ਜੁਲਾਹਾ ਕੰਗਾਲ ਕਬੀਰ ਨੂੰ ਉਸਦੀ ਇਸਤਰੀ ਲੋਈ ਅਤੇ ਕਮਾਲ ਬੱਚਿਆਂ ਸਹਿਤ ਨਾਮ ਜਪਣ ਦਾ ਸਦਕਾ ਸਭ ਕੋਈ ਗਿਆਨੀ ਧਿਆਨੀ ਤਪੀ ਜਪੀ ਨਿਰਵਾਣ ਗ੍ਰਸਤੀ ਜਾਣਦੇ ਹਨ, ਪਰ ਮੁਲਕ ਦੇ ਬਾਦਸ਼ਾਹਾਂ ਦੇ ਨਾਮ ਨੂੰ ਕੋਈ ਨਹੀਂ ਜਾਣਦਾ। ਇਸ ਕਰਕੇ ਨਾਮ ਧਨ ਆਖੋ, ਇਹ ਸਭ ਨਾਮ ਦੀ ਹੀ ਮਹਿਮਾ ਹੈ। ਜਿਹੜੇ ਪੁਰਸ਼ ਨਾਮ ਜਪਦੇ ਹਨ, ਉਹਨਾਂ ਦੀ ਬਰਾਬਰੀ ਕੋਈ ਨਹੀਂ ਕਰ ਸਕਦਾ। ਪਰ ਜਿਹੜੇ ਐਸੇ ਸਰਬ ਸੁਖਦਾਈ ਨਾਮ ਨੂੰ ਨਹੀਂ ਜਪਦੇ, ਉਹਨਾਂ ਨੂੰ ਸਦਾ ਘਾਟਾ ਹੀ ਰਹਿੰਦਾ ਹੈ। ਉਹ ਜਗਤ ਦੇ ਧੰਦਿਆਂ ਵਿੱਚ ਫਸੇ ਰਹਿੰਦੇ ਹਨ। ਕੇਤਿਆਂ ਦੂਖ ਭੂਖ ਸਦ ਮਾਰ। ਜਦੋਂ ਭਗਤ ਕਬੀਰ ਨਾਮ ਜਪ ਕੇ ਪ੍ਰਸਿੱਧ ਹੋਏ, ਤਦੋਂ ਸਿਕੰਦਰ ਲੋਧੀ ਦੇਸ਼ ਦਾ ਬਾਦਸ਼ਾਹ ਸੀ। ਜਦ ਉਹ ਸਿਕੰਦਰ ਲੋਧੀ ਬਾਦਸ਼ਾਹ ਨੇ ਕਬੀਰ ਭਗਤ ਦੀ ਅਜ਼ਮਤ ਵੇਖੀ ਤਾਂ ਉਸਨੇ ਕਬੀਰ ਦੇ ਪੈਰਾਂ ਤੇ ਸਿਰ ਰੱਖ ਕੇ ਮੱਥਾ ਟੇਕਿਆ। ਇਸ ਪਰਥਾਏ ਕਬੀਰ ਜੀ ਨੇ ਬਾਣੀ ਉਚਾਰਨ ਕੀਤੀ।
ਭੁਜਾ ਬਾਂਧ ਭਿਲਾ ਕਰ ਡਾਰਿਓ, ਹਸਤੀ ਕਰੋਪ ਮੂੰਡ ਮਹਿ ਮਾਰਿਓ। ਹਸਤ ਭਾਗ ਕੈ ਚੀਸਾ ਮਾਰੈ, ਯੋ ਮੂਰਤ ਕੈ ਹੋਂ ਬਲਿਹਾਰੈ। ਆਹੇ ਮੇਰੇ ਠਾਕੁਰ ਤੁਮਰਾ ਜੋਰ, ਕਾਜੀ ਬਕਬੋ ਹਸਤੀ ਤੋਰ। ਰਹਾਉ। ਰੇ ਮਹਾਵਤ ਤੁਝ ਡਾਰੋ ਕਾਟ, ਇਸੈ ਤਰਾਵੋ ਕਾਲੋ ਸਾਟ। ਹਸਤ ਨ ਤੋਰੈ ਧਰੈ ਧਿਆਨ, ਵਾ ਕੈ ਹਿਰਦੈ ਵਸੈ ਭਗਵਾਨ। ਕਿਆ ਅਪਰਾਧ ਸੰਤ ਹੈ ਕੀਨਾ, ਬਾਂਧ ਪੋਟ ਕੁੰਚਰ ਕੋ ਦੀਨਾ। ਕੁੰਚਰ ਪੋਟ ਲੈ ਲੈ ਨਮਸਕਾਰੈ, ਬੂਝੀ ਨਹੀਂ ਕਾਜੀ ਅੰਧਿਆਰੈ। ਤੀਨ ਬਾਰ ਪਤੀਆ ਭਰ ਲੀਨਾ, ਮਨ ਕਠੋਰ ਜਹੂ ਨ ਪਤੀਨਾ। ਕਹਿ ਕਬੀਰ ਹਮਰਾ ਗੋਵਿੰਦ, ਚੌਥੇ ਪਦ ਮਹਿ ਜਨ ਕੀ ਜਿੰਦ। ਕਬੀਰ ਜੀ ਨੂੰ ਈਰਖਾਵਾਦੀ ਪੰਡਤਾਂ ਅਤੇ ਕਾਜ਼ੀਆਂ ਦੇ ਆਖੇ ਲੱਗ ਕੇ ਬਾਦਸ਼ਾਹ ਸਿਕੰਦਰ ਲੋਧੀ ਨੇ ਹੱਥ ਪੈਰ ਬੰਨ੍ਹ ਕੇ ਹਾਥੀ ਅੱਗੇ ਸੁੱਟ ਦਿੱਤਾ ਅਤੇ ਮਹਾਵਤ ਨੂੰ ਆਖਿਆ ਕਿ ਇਸ ਨੂੰ ਹਾਥੀ ਪਾਸੋਂ ਤੁੜਵਾ ਦਿਓ। ਪਰ ਹਾਥੀ ਕਬੀਰ ਨੂੰ ਪੰਡ ਵਾਂਗੂ ਬੱਝਾ ਹੋਇਆ ਵੇਖ ਕੇ ਚੀਕਾਂ ਮਾਰਦਾ ਪਿੱਛੇ ਭੱਜ ਗਿਆ। ਤਿੰਨ ਵਾਰ ਇਸੇ ਤਰ੍ਹਾਂ ਹਾਥੀ ਨੂੰ ਅੱਗੇ ਕੀਤਾ ਗਿਆ, ਪਰ ਉਹ ਕਬੀਰ ਨੂੰ ਸੁੰਡ ਨਾਲ ਨਮਸਕਾਰ ਕਰਕੇ ਪਿੱਛੇ ਹਟ ਗਿਆ। ਪਰ ਵਿਰੋਧੀਆਂ ਦਾ ਪੱਥਰ ਦਿਲ ਹਜੇ ਵੀ ਨਾ ਪਤੀਜਿਆ ਕਿ ਇਹ ਨਿਰਦੋਸ਼ ਹਨ ਤੇ ਪ੍ਰਭੂ ਦੇ ਪਿਆਰੇ ਭਗਤ ਹਨ। ਇਸ ਕਰਕੇ ਫਿਰ ਉਹਨਾਂ ਦੇ ਆਖੇ ਲੱਗ ਕੇ ਸਿਕੰਦਰ ਨੇ ਕਬੀਰ ਜੀ ਨੂੰ ਜੰਜੀਰਾਂ ਨਾਲ ਬੰਨ੍ਹ ਕੇ ਗੰਗਾ ਦੇ ਵਿੱਚ ਰੋੜ੍ਹ ਦਿੱਤਾ। ਪਰ ਉੱਥੋਂ ਵੀ ਗੰਗਾ ਦੀ ਲਹਿਰ ਨਾਲ ਕਬੀਰ ਜੀ ਦੀ ਜੰਜੀਰ ਟੁੱਟ ਗਈ ਅਤੇ ਕਬੀਰ ਜੀ ਚੌਂਕੜੀ ਮਾਰ ਕੇ ਮ੍ਰਿਗਸ਼ਾਲਾ ਉੱਤੇ ਬੈਠੇ ਸਭ ਨੇ ਵੇਖੇ। ਵੇਖੋ ਕਿੱਥੇ ਗਰੀਬ ਜੁਲਾਹਾ ਤੇ ਕਿੱਥੇ ਸਾਰੇ ਮੁਲਕ ਦਾ ਬਾਦਸ਼ਾਹ। ਇਸ ਕਰਕੇ ਤੁਸੀਂ ਸਾਰੇ ਸਿੱਖ ਨਾਮ ਦਾ ਸਿਮਰਨ ਕਰੋ ਅਤੇ ਗੁਰੂ ਦੇ ਪਿਆਰੇ ਸਿੱਖ ਬਣੋ। ਮਨ ਕਰਕੇ ਜੋ ਸਦਾ ਨਾਮ ਦੇ ਵਿੱਚ ਲਿਵ ਲਾਵੇ ਅਤੇ ਹੱਥਾਂ ਤਥਾ ਸਰੀਰ ਨਾਲ ਸਿੱਖ ਸੰਤਾਂ ਦੀ ਸੇਵਾ ਕਰਕੇ ਉਹਨਾਂ ਨੂੰ ਪ੍ਰਸੰਨ ਕਰੇ, ਉਹੀ ਮੇਰਾ ਪਿਆਰਾ ਸਿੱਖ ਹੈ। ਮੈਂ ਸਦਾ ਉਸ ਦੇ ਵਸ ਹੁੰਦਾ ਹਾਂ। ਉੱਚੀ ਕਰਨੀ ਕਰਕੇ ਮਨ ਨੂੰ ਨੀਵਾਂ ਰੱਖੇ, ਸਰੀਰ ਦੀ ਹੰਗਤਾ ਤਿਆਗ ਕੇ ਬ੍ਰਹਮ ਹੰਗਤਾ ਨੂੰ ਦ੍ਰਿੜ ਕਰੇ, ਅਨੇਕ ਵਿੱਚ ਇੱਕ ਨੂੰ ਵੇਖਣ ਵਾਲਾ ਅਤੇ ਜੋ ਪੈਦਾ ਹੋਇਆ ਹੈ ਉਸ ਨੂੰ ਨਾਸ ਹੋ ਜਾਣ ਵਾਲਾ ਜਾਣਨ ਵਾਲਾ ਪੁਰਸ਼ ਹੀ ਬ੍ਰਹਮ ਗਿਆਨ ਨੂੰ ਪ੍ਰਾਪਤ ਹੁੰਦਾ ਹੈ।